ਅੱਤ ਬੰਬ ਸਿਰਾ ਕੋਕੇ ਵਾਲਾ ਕੰਮ ਹੋਇਆ ਪਿਆ ਪੂਰਾ ਐਨ।
ਸੋਹਣਾ ਵੀਰ, ਮੈਂ ਕਹਿੰਦਾ ਦਿਲ ਖੁਸ਼ ਹੋ ਗਿਆ। ਵੈਸੇ ਤਾਂ ਅਸੀਂ ਚੰਡੀਗੜ੍ਹ ਹੀ ਰੈਜ਼ੀਡੈਂਟ ਹੈ, ਪਰ ਅੱਜ ਜਿਹੜਾ ਕੰਮ ਹੋਇਆ 15 ਸੈਕਟਰ ਵਾਲਾ, ਮੈਂ ਕਿਹਾ ਦਿਲ ਬਾਗ ਬਾਗ ਵਾਲਾ।
ਵੀਰੇ, ਦੁੱਖ ਇਸ ਗੱਲ ਦੇ ਸਾਗਰ ਦੀ ਵੋਟੀ ਆਈ ਨਹੀਂ ਅੱਜ।
ਬਹੁਤ ਵਧੀਆ ਮਾਹੌਲ ਹੈ ਜੀ 15 ਸੈਕਟਰ ਦਾ। ਅਸੀਂ ਵੀ ਇੰਜੋਏ ਕੀਤਾ, ਫੁੱਲ ਇੰਜੋਏ ਕੀਤਾ, ਅਸੀਂ ਚੱਲੇ ਹੁਣ।
ਇਹ ਰੌਣਕਾਂ ਚੰਡੀਗੜ੍ਹ ਦੀਆਂ ਨੇ। ਚੰਡੀਗੜ੍ਹ ਦੇ ਵਿੱਚ ਹੋਲੀ ਦਾ ਤਿਉਹਾਰ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਚੰਡੀਗੜ੍ਹ ਦੇ 15 ਸੈਕਟਰ 'ਚ ਮੌਜੂਦ ਹਾਂ ਔਰ ਇੱਥੇ ਤੁਸੀਂ ਮਾਹੌਲ ਦੇਖ ਸਕਦੇ ਹੋ, ਰੌਣਕਾਂ ਦੇਖ ਸਕਦੇ ਹੋ, ਜਿਵੇਂ ਮੇਲੇ ਦੇ ਵਿੱਚ ਆਏ ਹੁੰਦੇ ਨੇ। ਤਾਂ ਇਹ ਮੇਲਾ ਲੱਗਿਆ ਹੋਇਆ ਚੰਡੀਗੜ੍ਹ ਦੇ ਵਿੱਚ। ਤਾਂ ਹੋਲੀ ਦਾ ਤਿਉਹਾਰ ਤੁਸੀਂ ਦੇਖੋ ਕਿਵੇਂ ਮਨਾਇਆ ਜਾ ਰਿਹਾ ਔਰ ਖੁਸ਼ੀ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਨੇ ਝੂਮਦੇ ਹੋਏ ਨਜ਼ਰ ਆ ਰਹੇ ਨੇ। ਹੈਪੀ ਹੋਲੀ।
ਹੈਪੀ ਹੋਲੀ ਵੀਰ। ਹੋਰ ਤਨਾਸ ਤੋਂ।
ਕਿੱਥੋਂ ਆਏ ਜੀ? ਅੱਛਾ।
ਹਾਂ।
ਬੜੀ ਖੁਸ਼ੀ ਹੈ ਅੱਜ ਦੇ ਤਿਉਹਾਰ।
ਪੂਰੀ ਅੱਤ ਬੰਬ ਸਿਰਾ ਕੋਕੇ ਵਾਲਾ ਕੰਮ ਹੋਇਆ ਪਿਆ ਪੂਰਾ ਐਨ।
ਸੋਹਣਾ ਵੀਰ, ਮੈਂ ਕਹਿੰਦਾ ਦਿਲ ਖੁਸ਼ ਹੋ ਗਿਆ। ਵੈਸੇ ਤਾਂ ਅਸੀਂ ਚੰਡੀਗੜ੍ਹ ਹੀ ਰੈਜ਼ੀਡੈਂਟ ਹੈ, ਪਰ ਅੱਜ ਜਿਹੜਾ ਕੰਮ ਹੋਇਆ 15 ਸੈਕਟਰ ਵਾਲਾ, ਮੈਂ ਕਿਹਾ ਦਿਲ ਬਾਗ ਬਾਗ ਵਾਲਾ।
ਬਹੁਤ ਐਸਾ ਹੋ ਗਿਆ 15 ਸੈਕਟਰ 'ਚ ਜਿਹੜਾ ਦਿਲ ਬਾਗੋ ਬਾਗ?
ਚੂਕ ਦੇਂਗੇ ਫੱਟੇ।
ਭਾਈ ਚੁੱਕੇਗਾ ਫੱਟੇ।
ਹੈਪੀ ਹੋਲੀ।
ਹੈਪੀ ਹੋਲੀ ਜੀ, ਹੈਪੀ ਹੋਲੀ, ਹੈਪੀ ਹੋਲੀ। ਅੱਗੇ ਵੀ ਅਸੀਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖੋ ਰੌਣਕਾਂ ਕਿੰਨੀਆਂ ਲੱਗੀਆਂ ਹੋਈਆਂ ਨੇ। ਹੈਪੀ ਹੋਲੀ ਜੀ ਸਾਰਿਆਂ ਨੂੰ।
ਹੈਪੀ ਹੋਲੀ।
ਕੀ ਹਾਲ ਚਾਲ ਨੇ ਜੀ ਸਾਰਿਆਂ ਠੀਕ ਠਾਕ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿੰਨੀ ਖੁਸ਼ੀ ਹੈ ਅੱਜ ਦੇ ਤਿਉਹਾਰ ਨੂੰ ਲੈ ਕੇ?
ਬਹੁਤ ਬਹੁਤ।
ਅੱਜ ਦੇ ਦਿਨ ਦੀ ਉਡੀਕ ਰਹਿੰਦੀ ਹੈ?
ਯੈਸ। ਪੀਯੂ की होली is a classic. ये एक बार विटनेस करना जरूर बनता है।
ਪੀਯੂ 'ਚ ਮਨਾਏ ਹੋਲੀ, ਹੁਣ ਬਾਹਰ ਆ ਕੇ ਮਾਰਕੀਟ 'ਚ ਮਨਾ ਰਹੇ ਹੋ?
हाँ जी।
ਇਹ ਉਹ ਮਾਰਕੀਟ ਹੈ ਜਿੱਥੇ ਅਕਸਰ ਜਿਹੜੇ ਸਟੂਡੈਂਟਸ ਨੇ ਆ ਕੇ ਖਰੀਦਦਾਰੀ ਕਰਦੇ ਨੇ, ਜ਼ਰੂਰਤ ਦਾ ਸਮਾਨ ਲੈ ਕੇ ਜਾਂਦੇ ਨੇ, ਪਰ ਅੱਜ ਹੋਲੀ ਮਨਾਈ ਜਾ ਰਹੀ ਹੈ।
बिल्कुल जी।
ਕਿੰਨਾ ਚਾਅ ਹੈ ਹੋਲੀ ਦੇ ਤਿਉਹਾਰ ਨੂੰ ਲੈ ਕੇ?
ਬੰਬ ਸਿਰਾ।
ਬਹੁਤ।
ਤਾਂ ਤੁਸੀਂ ਦੇਖੋ ਕਿ ਇੱਕ ਦੂਜੇ ਨੂੰ ਰੰਗ ਲਗਾ ਕੇ ਹਾਂਜੀ, ਤਾਂ
ਲੈ ਲਓ ਭਾਈ ਸਾਡਾ ਵੀ ਇੰਟਰਵਿਊ।
ਤਾਂ ਦੇਖੋ ਤੁਸੀਂ ਭੰਗੜੇ ਪਾਏ ਜਾ ਰਹੇ ਨੇ, ਰੌਣਕਾਂ ਲੱਗੀਆਂ ਹੋਈਆਂ ਨੇ 15 ਸੈਕਟਰ ਦੇ ਵਿੱਚ। ਹੈਪੀ ਹੋਲੀ ਜੀ।
ਹੈਪੀ ਹੋਲੀ ਵੀਰ ਜੀ, ਹੈਪੀ ਹੋਲੀ।
ਬਾਈ ਜੀ, ਸਵਾਦ ਆ ਗਿਆ, ਸਵਾਦ ਪਵਾਦ ਤੇ ਆਇਆ। ਹੈਪੀ ਹੋਲੀ।
ਬਾਈ ਜੀ, ਪੁਲਿਸ ਚੰਦ ਕਦਮਾਂ ਦੀ ਦੂਰੀ ਤੇ ਹੈ, ਬਸ ਆਏ ਰਹੀ ਹੈ ਪਿੱਛੇ।
ਹੈਪੀ ਹੋਲੀ ਬਾਈ।
ਡਰ ਲੱਗਦਾ ਪੁਲਿਸ?
ਨਹੀਂ ਨਹੀਂ ਨਹੀਂ, ਲੋ ਲੋ ਕਰਦੇ, ਸਾਨੂੰ ਨਹੀਂ ਡਰ ਲੱਗਦਾ।
ਲੋ
ਖਿੱਚ ਲੈ ਕੇ ਮਿੰਟ 'ਚ, ਕੋਈ ਚੱਕਰ ਨਹੀਂ ਹੈਗਾ।
ਰੂਲਸ ਹੋਣੇ ਚਾਹੀਦੇ ਆ, ਵਧੀਆ ਗੱਲ ਹੈ।
ਆਪਣਾ ਬਿਹੇਵੀਅਰ ਸਹੀ ਰੱਖੋ, ਕਿਸੇ ਨੂੰ ਕੁਛ ਨਾ ਕਹੋ। ਫੇਰ ਕੋਈ ਜੇ ਪੁਲਿਸ ਧੱਕਾ ਕਰਦੀ ਆ, ਉਹਦੇ ਲਈ ਕਾਨੂੰਨ ਬਣੇ ਆ, ਕੋਰਟ 'ਚ ਜਾਂਦੀ ਆ।
ਅੱਜ ਦੀ ਕਿੰਨੀ ਖੁਸ਼ੀ ਹੈ ਅੱਜ ਹੋਲੀ ਦਾ?
ਖੁਸ਼ੀ ਆ, ਐਨੀ ਖੁਸ਼ੀ ਆ, ਬਹੁਤ।
ਆ ਗਿਆ।
ਸੋ ਤੁਸੀਂ ਦੇਖੋ ਕਿ ਇਹਨਾਂ ਵੱਲੋਂ ਜਿੱਥੇ ਹੋਲੀ ਮਨਾਈ ਜਾ ਰਹੀ ਹੈ ਔਰ ਜਿਹੜੀ ਪੁਲਿਸ ਹੈ ਉਹ ਵੀ ਪਹੁੰਚੀ ਹੋਈ ਹੈ, ਤਾਂ ਇਹਨਾਂ ਵੱਲੋਂ, ਪੁਲਿਸ ਵੱਲੋਂ ਵੀ ਜੋ ਖਾਸ ਤੌਰ ਤੇ
ਵਾਹਿਗੁਰੂ ਜੀ ਕੀ ਫਤਿਹ।
ਜੋ ਸ਼ਰਾਰਤੀ ਅਨਸਰ ਨੇ ਜਾਂ ਕੋਈ ਹੁੜਦੰਗ ਮਚਾਉਂਦਾ ਹੈ ਤਾਂ ਉਸ ਤੇ ਵੀ ਤਿੱਖੀ ਨਜ਼ਰ ਪੁਲਿਸ ਦੀ ਰੱਖੀ ਜਾ ਰਹੀ ਹੈ। ਤਾਂ ਇਹ ਜੋ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ, ਉਸ ਦੇ ਸਟੂਡੈਂਟਸ ਨੇ ਤੇ ਅਕਸਰ ਹੀ 15 ਸੈਕਟਰ ਦੇ ਵਿੱਚ ਆ ਕੇ ਇਹਨਾਂ ਵੱਲੋਂ ਜੋ ਜ਼ਰੂਰਤ ਦਾ ਸਮਾਨ ਹੁੰਦਾ ਖਰੀਦਦਾਰੀ ਕਰਦੇ ਨੇ। ਪਰ ਅੱਜ ਹੋਲੀ ਦਾ ਤਿਉਹਾਰ ਹੈ, ਹੋਲੀ ਦੇ ਤਿਉਹਾਰ ਵਾਲੇ ਦਿਨ ਇਹ ਜਿਹੜੇ ਸਟੂਡੈਂਟਸ ਨੇ ਆ ਕੇ ਇਸ ਮਾਰਕੀਟ ਦੇ ਵਿੱਚ ਹੋਲੀ ਦਾ ਤਿਉਹਾਰ ਸੈਲੀਬ੍ਰੇਟ ਕਰ ਰਹੇ ਨੇ। ਇੱਕ ਦੂਜੇ ਤੇ ਜਿਹੜਾ ਇਹਨਾਂ ਵੱਲੋਂ ਰੰਗ ਪਾਇਆ ਜਾ ਰਿਹਾ ਔਰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਕਹਿੰਦੇ ਅੱਜ ਦਾ ਜਿਹੜਾ ਦਿਨ ਹੁੰਦਾ, ਤਿਉਹਾਰ ਹੁੰਦਾ ਹੈ, ਜੇ ਗੁੱਸਾ ਹੋਵੇ, ਨਾਰਾਜ਼ਗੀ ਹੋਵੇ, ਇੱਕ ਦੂਜੇ ਨੂੰ ਰੰਗ ਲਾ ਕੇ ਦੂਰ ਕਰ ਲੈਂਦੇ ਨੇ।
ਬਿਲਕੁਲ ਗੱਲ ਹੈ, ਸਹੀ ਹੈ ਜੀ। ਅਗਰ ਕੋਈ ਗੁੱਸਾ ਗਿਲਾ ਕਿਸੇ ਨਾਲ ਕੋਈ ਸ਼ਿਕਵਾ ਹੈਗਾ ਤਾਂ ਅੱਜ ਰੰਗ ਲਾ ਕੇ ਉਹਨੂੰ ਦੂਰ ਕੀਤਾ ਜਾਂਦਾ ਹੈਗਾ। ਤੁਸੀਂ ਦੇਖ ਸਕਦੇ ਮਾਹੌਲ ਜਿਹੜਾ 15 ਸੈਕਟਰ ਦਾ ਬਣਿਆ ਹੋਇਆ, ਬਿਲਕੁਲ ਜਿਹੜਾ ਮਾਹੌਲ ਹੈ ਬਿਲਕੁਲ ਐਨ ਮਸਤ ਬਣਿਆ ਹੋਇਆ ਜੀ, ਕਿਸੇ ਨਾਲ ਕੋਈ ਗਲਤ ਗੱਲ ਨਹੀਂ ਹੈ। ਪੁਲਿਸ ਪ੍ਰਸ਼ਾਸਨ ਦੀ ਵੀ ਆਪਾਂ ਤਾਰੀਫ ਕਰਦੇ ਹਾਂ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਸਵੇਰੇ 10 ਵਜੇ ਤੋਂ ਲੈ ਕੇ 9 ਜਾਂ 10 ਵਜੇ ਤੋਂ ਲੈ ਕੇ ਮੇਰੇ ਹਿਸਾਬ ਨਾਲ ਪੂਰਾ 1:30 ਵਜੇ ਤੱਕ, 2 ਵਜੇ ਤੱਕ ਟਾਈਮ ਦਿੱਤਾ। ਐਨੇ ਟਾਈਮ ਤੁਸੀਂ ਇੰਜੋਏ ਕੀਤਾ, ਉਹਨਾਂ ਨੇ ਕੁਝ ਨਹੀਂ ਕੀਤਾ, ਆਪਣੀਆਂ ਡਿਊਟੀਆਂ ਕੀਤੀਆਂ, ਬਕਾਇਦਾ ਕੀਤੀਆਂ। ਤੇ ਹੁਣ ਜੇ ਕੋਈ ਸ਼ਰਾਰਤੀ ਅਨਸਰ ਹੋ ਜਾਂਦੇ ਆ, ਕੋਈ ਖਾ ਪੀ ਲੈਂਦਾ ਜਾਂ ਕੋਈ ਗੱਲਬਾਤ ਹੋ ਜਾਂਦੀ ਹੈ, ਉਹਦੇ ਕਰਕੇ ਕੰਟਰੋਲ ਕਰਕੇ ਪੁਲਿਸ ਬਹੁਤ ਜ਼ਰੂਰੀ ਹੈ। ਇਹ ਚੰਡੀਗੜ੍ਹ ਹੀ ਸਿਟੀ ਇਹੋ ਜਿਹੀ ਹੈ ਜਿਹਦੇ ਵਿੱਚ ਪੁਲਿਸ ਇੰਨੀ ਹੈਗੀ ਹੈ ਤਾਂ ਹੀ ਸਭ ਕੁਝ ਕਾਇਮ ਹੈ, ਜੇ ਨਾ ਹੋਵੇ ਤਾਂ ਲੋਕ ਤਾਂ ਬੇਕਾਬੂ ਹੋ ਜਾਣ ਜੀ। ਬਹੁਤ ਵਧੀਆ ਮਾਹੌਲ ਹੈ ਜੀ 15 ਸੈਕਟਰ ਦਾ, ਅਸੀਂ ਵੀ ਇੰਜੋਏ ਕੀਤਾ, ਫੁੱਲ ਇੰਜੋਏ ਕੀਤਾ, ਅਸੀਂ ਚੱਲੇ ਹੁਣ।
ਯੂਨੀਵਰਸਿਟੀ ਪੜ੍ਹਦੇ?
ਨਹੀਂ, ਅਸੀਂ ਯੂਨੀਵਰਸਿਟੀ ਨਹੀਂ ਪੜ੍ਹਦੇ ਸਰ, ਮੈਂ ਮੋਹਾਲੀ ਰਹਿੰਦਾ ਤੇ ਮੈਂ ਕੋਰਟ ਦੇ ਵਿੱਚ ਹੈ ਮੋਹਾਲੀ।
ਅੱਛਾ, ਮੁਬਾਰਕਾਂ ਤੁਹਾਨੂੰ ਹੋਲੀ।
Thank you, thank you sir.
ਇਹ ਹੋਲੀ ਦਾ ਤਿਉਹਾਰ ਜਿਹੜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਵੱਲੋਂ ਇਹ ਤਿਉਹਾਰ ਮਨਾਇਆ ਜਾ ਰਿਹਾ। ਔਰ ਇਹ ਤੁਸੀਂ ਦੇਖੋ 15 ਸੈਕਟਰ ਦੀਆਂ ਤਸਵੀਰਾਂ ਜਿੱਥੇ ਸਟੂਡੈਂਟਸ ਵੱਲੋਂ ਹੋਲੀ ਮਨਾਈ ਜਾ ਰਹੀ ਹੈ। ਹੈਪੀ ਹੋਲੀ। ਤੁਸੀਂ ਦੇਖੋ ਹਾਲਾਂਕਿ ਪੁਲਿਸ ਆ ਗਈ ਹੈ ਤੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਸਮਾਂ ਦਿੱਤਾ ਗਿਆ ਸੀ ਦੁਪਹਿਰ 2 ਵਜੇ ਦਾ ਔਰ ਸਮਾਂ 2 ਵਜੇ ਤੋਂ ਵੱਧ ਦਾ ਹੋ ਚੁੱਕਿਆ ਔਰ ਜਿਹੜੇ ਸਟੂਡੈਂਟਸ ਨੇ ਉਹ ਵਾਪਸ ਹੁਣ ਯੂਨੀਵਰਸਿਟੀ ਵੱਲ ਕੂਚ ਕਰ ਰਹੇ ਨੇ। ਤਾਂ ਇਹ ਸਟੂਡੈਂਟਸ ਦੀਆਂ ਤਸਵੀਰਾਂ ਨੇ, ਹੋਲੀ ਦਾ ਤਿਉਹਾਰ ਧੂਮਧਾਮ ਦੇ ਨਾਲ ਮਨਾਇਆ ਹੈ ਚੰਡੀਗੜ੍ਹ ਦੇ 15 ਸੈਕਟਰ ਦੀਆਂ। ਤੇ 15 ਸੈਕਟਰ ਦੀਆਂ ਇਹ ਤਸਵੀਰਾਂ ਤੁਸੀਂ ਕੈਮਰੇ ਦੇ ਜ਼ਰੀਏ ਦੇਖ ਰਹੇ ਹੋ, ਕਿਉਂਕਿ ਪੁਲਿਸ ਪ੍ਰਸ਼ਾਸਨ ਦੀ ਵੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਕਿ ਪਬਲਿਕ ਦਾ ਵੀ ਧਿਆਨ ਰੱਖਣਾ ਹੈ, ਕਿਸੇ ਵੀ ਸ਼ਰਾਰਤੀ ਅਨਸਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਹੁੜਦੰਗ ਨਾ ਮਚਾਇਆ ਜਾਵੇ ਜਾਂ ਹੁੱਲੜਬਾਜ਼ੀ ਨਾ ਕੀਤੀ ਜਾਵੇ। ਤਾਂ ਹੁਣ ਜਿਹੜੇ ਸਟੂਡੈਂਟਸ ਨੇ ਉਹ ਵਾਪਸ ਯੂਨੀਵਰਸਿਟੀ ਜਾ ਰਹੇ ਨੇ, ਕਿਉਂਕਿ ਇਹਨਾਂ ਵੱਲੋਂ ਜਿਹੜੀ ਹੋਲੀ ਹੈ, ਹੋਲੀ ਦਾ ਤਿਉਹਾਰ ਹੈ, ਉਹ ਮਨਾ ਲਿਆ ਗਿਆ ਹੈ। ਸਤਿ ਸ੍ਰੀ ਅਕਾਲ ਜੀ, ਹੈਪੀ ਹੋਲੀ ਜੀ।
ਹੈਪੀ ਹੋਲੀ ਵੀਰੇ।
ਚਾਅ ਰਹਿੰਦਾ ਅੱਜ ਦੇ ਦਿਨ ਦਾ?
ਹਾਂਜੀ, ਬਹੁਤ ਜੀ।
ਮਨਾ ਲਈ ਹੋਲੀ ਹੁਣ?
ਉਹ ਪੁਲਿਸ ਵਾਲੇ ਹਟ ਗਏ ਜੀ ਹੁਣ। ਅੱਛਾ, ਹਾਂਜੀ ਹਾਂਜੀ।
ਡੰਡੇ ਮਾਰਨ ਲੱਗੇ, ਹੁਣ ਜਾਣਾ ਹੀ ਪੈਣਾ ਜੀ।
ਕਹਿੰਦੇ 2 ਵਜੇ ਦਾ ਟਾਈਮ ਦਿੱਤਾ ਸੀ ਉਹਨਾਂ ਨੇ।
ਨਹੀਂ ਨਹੀਂ, ਕੋਈ ਹੋਲੀ ਦਾ ਕਿਹੜਾ ਟਾਈਮ ਹੁੰਦਾ ਜੀ?
ਸਾਡੇ ਪ੍ਰਧਾਨ ਸਾਹਿਬ ਆ ਗਏ ਜੀ।
ਇਹਨਾਂ ਨਾਲ ਕਰੋ।
ਔਰ ਜੀ
ਪਤਾ ਜੀ ਸਾਨੂੰ ਚਾਹੀਦਾ ਨਹੀਂ ਇਦਾਂ ਕਰਨਾ। ਹਾਂ ਜੀ ਹਾਂ।
ਇਹ ਤੁਸੀਂ ਦੇਖੋ ਕਿ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਤਾਂ ਅਸੀਂ ਜਿਹੜੀ ਗੱਲਬਾਤ ਅੱਗੇ ਵੀ ਕਰਦੇ ਹਾਂ। ਹੋਲੀ ਦੇ ਰੰਗ 'ਚ ਰੰਗੇ ਹੋਏ ਹੋ, ਹੈਪੀ ਹੋਲੀ।
ਹੈਪੀ ਹੋਲੀ ਵੀਰੇ, ਹੈਪੀ ਹੋਲੀ।
ਕਿੰਨੀ ਖੁਸ਼ੀ ਅੱਜ ਦੇ ਦਿਨ?
ਬਹੁਤ ਸਾਰੀ ਬਾਈ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕੀ ਲਾਇਆ?
ਇਹ ਨਕਲੀ ਵਾਲ ਨੇ ਜੀ।
ਬੋਲ ਜੀ।
ਡਰੈਗਨ ਵਾਲ ਲਾਈ ਹੋਈ ਹੈ। ਤਾਂ ਇਹ ਹੋਲੀ ਦੇ ਰੰਗ ਨੇ।
ਹੈਪੀ ਹੋਲੀ।
ਹਾਂ ਜੀ ਹਾਂ, ਬਹੁਤ ਵਧੀਆ, ਬਹੁਤ ਨਜ਼ਾਰਾ ਆ ਰਿਹਾ।
ਹੈਪੀ ਹੈਪੀ ਹੋਲੀ ਭਾਜੀ, ਹੈਪੀ ਹੋਲੀ।
ਮੁਬਾਰਕਾਂ ਤੁਹਾਨੂੰ ਹੋਲੀ ਦੀਆਂ। ਹੈਪੀ ਹੋਲੀ ਜੀ। ਠੀਕ।
ਵਧੀਆ ਵਧੀਆ।
Pro punjab ਵਾਲਿਆਂ ਨੂੰ ਹੋਲੀ ਦੀਆਂ ਲੱਖ ਲੱਖ ਮੁਬਾਰਕਾਂ।
Happy Holi guys.
Happy Holi, happy Holi.
ਵੀਰੇ, ਦੁੱਖ ਇਸ ਗੱਲ ਦੇ ਸਾਗਰ ਦੀ ਵੋਟੀ ਆਈ ਨਹੀਂ ਅੱਜ।
ਅੱਛਾ, ਸਾਗਰ ਦੀ ਵੋਟੀ ਨਹੀਂ ਆਈ ਕਹਿੰਦੇ। ਹੈਪੀ ਹੋਲੀ।
हैप्पी होली।
ਹਾਲ ਚਾਲ?
बढ़िया एकदम।
ਮਨਾ ਲਈ ਹੋਲੀ?
बहुत मस्त, बहुत अच्छी।
ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ, ਕਤਾਰਾਂ, ਇਹ ਜਿਹੜੀਆਂ ਯੂਨੀਵਰਸਿਟੀ ਦੇ ਸਟੂਡੈਂਟਸ ਉਹਨਾਂ ਦੀਆਂ ਕਤਾਰਾਂ ਨੇ। ਹੈਪੀ ਹੋਲੀ ਜੀ।
ਹੈਪੀ ਹੋਲੀ।
ਵਧੀਆ ਮਨਾ ਲਈ ਹੋਲੀ?
ਹੋਰ ਹੋਰ ਜਮਾ ਗੁੱਡ।
ਹੁਣ ਘਰਾਂ ਨੂੰ ਚੱਲੇ? ਇਹ ਘਰਾਂ ਨੂੰ ਹੁਣ ਵਾਪਸ ਜਾ ਰਹੇ ਨੇ ਸਟੂਡੈਂਟਸ, ਤੇ ਇਹਨਾਂ ਵੱਲੋਂ ਜਿਹੜੀ ਹੋਲੀ ਦਾ ਤਿਉਹਾਰ ਹੈ ਧੂਮਧਾਮ ਦੇ ਨਾਲ ਮਨਾਇਆ ਗਿਆ। ਹਾਲਾਂਕਿ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੋਲੀ ਦਾ ਤਿਉਹਾਰ। ਅੱਜ ਦਾ ਦਿਨ ਬਹੁਤ ਖਾਸ ਰਹਿੰਦਾ ਹੈ। ਕਿਸੇ ਨੂੰ ਗੁੱਸਾ ਹੋਵੇ, ਗਿਲਾ ਹੋਵੇ, ਨਾਰਾਜ਼ਗੀ ਹੋਵੇ ਤਾਂ ਇੱਕ ਦੂਜੇ ਨੂੰ ਰੰਗ ਲਗਾ ਕੇ ਉਹ ਨਾਰਾਜ਼ਗੀਆਂ, ਗੁੱਸਾ ਗਿਲਾ ਦੂਰ ਕਰ ਲਿਆ ਜਾਂਦਾ ਹੈ। ਪਰ ਖਾਸ ਤੌਰ ਤੇ ਚੰਡੀਗੜ੍ਹ ਦੀ ਗੱਲ ਕਰੀਏ ਤਾਂ ਚੰਡੀਗੜ੍ਹ ਨੂੰ ਜਿੱਥੇ ਸਿਟੀ ਬਿਊਟੀਫੁਲ ਕਿਹਾ ਜਾਂਦਾ ਹੈ, ਅੱਜ ਚੰਡੀਗੜ੍ਹ ਜੋ ਹੋਲੀ ਦੇ ਰੰਗ ਨੇ ਉਹਨਾਂ ਦੇ ਵਿੱਚ ਰੰਗਿਆ ਹੋਇਆ ਹੈ। ਜਿਹੜੇ ਇੱਕ ਦੂਜੇ ਨੂੰ ਰੰਗ ਨੇ ਉਹ ਲਗਾਏ ਜਾ ਰਹੇ ਨੇ। ਤਾਂ ਇਹ ਚੰਡੀਗੜ੍ਹ ਦੇ 15 ਸੈਕਟਰ ਦੀਆਂ ਤਸਵੀਰਾਂ ਨੇ ਜਿੱਥੇ ਇਹ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਨਹੀਂ ਭਾਈ, ਨਹੀਂ।
ਹੈਪੀ ਹੋਲੀ।
ਹੈਪੀ ਹੋਲੀ ਭਾਈ, ਹੈਪੀ ਹੈਪੀ
ਹੋਲੀ ਤਾਂ ਕਹਿ ਸਕਦੇ ਹੋ।
Happy Holi, happy Holi.
Happy Holi. ਤਾਂ ਇਹ ਹੋਲੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਹੈਪੀ ਹੋਲੀ ਜੀ।
ਹੈਪੀ ਹੋਲੀ ਸਰ, ਹੈਪੀ ਹੋਲੀ ਜੀ। ਹਾਂਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ ਜੀ।
ਬਹੁਤ ਬਹੁਤ ਵਧਾਈਆਂ।
ਹਾਂਜੀ।
ਮੇਰੇ ਰੰਗ ਥੋੜਾ ਲੱਗਾ ਸੀ ਜਿਹੜਾ ਹੋਰ ਲਾਤਾ।
ਖੈਰ ਚਲੋ, ਸਾਰੇ ਜਣੇ ਜਸ਼ਨ ਮਨਾ ਰਹੇ ਆ, ਤਾਂ ਕਰਕੇ ਰੰਗਾਂ ਦੇ ਨਾਲ ਨਾਲ ਖੁਸ਼ੀਆਂ ਵੀ ਇਦਾਂ ਹੀ ਬਰਕਰਾਰ ਰਹਿਣ। ਵਾਹਿਗੁਰੂ ਸਾਰਿਆਂ ਤੇ ਕਿਰਪਾ ਕਰੇ, ਇਦਾਂ ਹੀ ਸਾਰੇ ਹੱਸਦੇ ਖੇਡਦੇ ਹੋਲੀ ਮਨਾਉਂਦੇ ਰਹਿਣ ਜੀ।
ਚੰਡੀਗੜ੍ਹੋਂ ਹੀ ਹੋ ਤੁਸੀਂ?
ਮੈਂ ਬੇਸਿਕਲੀ ਪੰਜਾਬ ਕੋਟਕਪੁਰਾ ਤੋਂ ਹਾਂ ਜੀ, ਚੰਡੀਗੜ੍ਹ ਇੱਥੇ ਮੈਂ ਜੌਬ ਕਰ ਰਿਹਾ ਜੀ। ਹਾਂਜੀ।
ਇੱਥੇ 15 ਸੈਕਟਰ ਹੀ ਕਿਉਂ ਚੁਣਿਆ? ਸੁਖਨਾ ਲੇਕ ਤੇ ਵੀ ਭੀੜ ਲੱਗੀ ਹੋਈ ਹੈ।
ਕਿਉਂਕਿ ਅਸੀਂ ਸਾਰੇ ਪਾਸੇ ਜਾ ਕੇ ਦੇਖ ਆਏ ਹਾਂ ਜੀ, ਪਰ ਸਾਰੇ ਪਾਸੇ ਅਸੀਂ ਦੇਖ ਰਹੇ ਹਾਂ ਵੀ ਹਰੇਕ ਥਾਂ ਤੇ ਵੱਖੋ ਵੱਖਰੀ ਇੰਜੋਇਮੈਂਟ ਕੀਤੀ ਜਾਵੇ।
ਇੱਥੇ ਜ਼ਿਆਦਾ ਰੌਣਕ ਹੈ?
ਬਿਲਕੁਲ ਜੀ, ਇੱਥੇ ਜ਼ਿਆਦਾ ਹੀ ਆ, ਕੁਝ ਕੁਝ ਜ਼ਿਆਦਾ ਹੀ ਆ।
ਕਿਸੇ ਰੌਣਕ ਪਿੱਛੇ ਤੇ ਨਹੀਂ ਹੈ?
ਨਹੀਂ ਜੀ, ਨਹੀਂ ਨਹੀਂ ਨਹੀਂ।
ਹਾਂਜੀ। ਅੱਛਾ, ਇਹ ਤੁਹਾਡਾ ਭਾਈ ਹੈ। ਹੈਪੀ ਹੋਲੀ ਜੀ।
ਹੈਪੀ ਹੋਲੀ ਜੀ।
ਕਿੱਥੋਂ ਆਏ ਹੋ?
ਹਰਿਆਣਾ ਤੋਂ ਜੀ, ਕੈਥਲ।
ਅੱਛਾ, ਫਿਰ ਹਰਿਆਣਵੀ ਖੂਬਸੂਰਤ ਭਾਸ਼ਾ ਦੇ ਵਿੱਚ ਹੋਲੀ ਦੀਆਂ ਵਧਾਈਆਂ ਦੇ।
ਸਾਰੇ ਭਾਈਆਂ ਨੂੰ ਭਾਈ ਹੈਪੀ ਹੋਲੀ।
ਲਵ you ਜੀ ਸਾਰਿਆਂ ਨੂੰ।
ਲਵ you ਜੀ, ਲਵ you, ਲਵ you ਸਾਰਿਆਂ ਨੂੰ। ਇਹ ਸੋ ਇਹ 15 ਸੈਕਟਰ ਦੀਆਂ ਤੁਸੀਂ ਤਸਵੀਰਾਂ ਦੇਖੀਆਂ ਨੇ। ਹੋਲੀ ਦਾ ਤਿਉਹਾਰ ਇੱਥੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਖੁਸ਼ੀਆਂ ਦੇ ਨਾਲ ਮਨਾਇਆ ਜਾ ਰਿਹਾ ਹੈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.